करनी चाहिए। Say no to China Dor. क्यों? क्योंकि चाइना डोर बच्चों के हाथों में लगती है, है ना, कई जानवरों को इंजरीज होती हैं।
ਸਿੱਖਿਆ ਕ੍ਰਾਂਤੀ ਲੈ ਕੇ ਆਈ ਭਗਵੰਤ ਮਾਨ ਦੀ ਅਗਵਾਈ ਵਾਲੀ ਪੰਜਾਬ ਸਰਕਾਰ। ਬਹੱਤਰ ਪ੍ਰਾਇਮਰੀ ਅਧਿਆਪਕਾਂ ਨੂੰ ਫਿਨਲੈਂਡ ਵਿਖੇ ਇੱਕੀ ਦਿਨਾਂ ਦੀ ਟ੍ਰੇਨਿੰਗ ਦੇ ਲਈ ਭੇਜਿਆ ਗਿਆ। ਇੱਕ ਸੌ ਅਠਾਨਵੇਂ ਪ੍ਰਿੰਸੀਪਲ ਅਤੇ ਸਿੱਖਿਆ ਪ੍ਰਸ਼ਾਸਨ ਨੂੰ ਟ੍ਰੇਨਿੰਗ ਦੇ ਲਈ ਸਿੰਗਾਪੁਰ ਭੇਜਿਆ ਗਿਆ। ਇੱਕ ਸੌ ਪੰਜਾਹ ਹੈੱਡਮਾਸਟਰ ਨੂੰ ਟ੍ਰੇਨਿੰਗ ਦੇ ਲਈ I am Ahmedabad ਭੇਜਿਆ ਗਿਆ।
ਇਸ ਵਕਤ ਬਹੱਤਰ ਸਾਡੇ ਟੀਚਰ ਜਿਹੜੇ ਨੇ ਫਿਨਲੈਂਡ 'ਚ ਨੇ। ਤੁਰਕੂ ਯੂਨੀਵਰਸਿਟੀ ਹੈ ਮੰਨੀ ਪਰਮੰਨੀ, ਜਿੱਥੇ ਟ੍ਰੇਨਿੰਗ ਸੈਂਟਰ ਚੱਲਦਾ ਹੈ, ਪੂਰੀ ਦੁਨੀਆ ਤੋਂ ਉੱਥੇ ਟੀਚਰਸ ਆਉਂਦੇ ਨੇ।
ਜੋਇਫੁਲ ਲਰਨਿੰਗ, ਇਮੋਸ਼ਨਲ ਇੰਟਰੈਕਸ਼ਨ ਦੀ ਗੱਲ ਕੀਤੀ, ਟਰਾਂਸਫਰਸਲ ਸਕਿੱਲ ਦੀ ਗੱਲ ਕੀਤੀ। ਅਸੀਂ ਜਿੰਨਾ ਕੁਝ ਵੀ ਉੱਥੋਂ ਸਿੱਖ ਕੇ ਆਏ, ਉਸ ਨੂੰ ਆਪਣੇ ਸਕੂਲ ਤੇ ਇਨ ਬਿਨ ਲਾਗੂ ਕਰਨ ਦੀ ਪੂਰੀ ਕੋਸ਼ਿਸ਼ ਕਰ ਰਹੇ ਹਾਂ।
ਸਾਡਾ ਬੇਸ ਪ੍ਰਾਇਮਰੀ ਦਾ ਪੰਜਾਬ ਦਾ ਇੰਨਾ ਵਧੀਆ ਬਣ ਜੇ, ਅੱਗੇ ਫਿਰ ਸਾਨੂੰ ਸੋਚ ਨਹੀਂ ਰਹਿਣੀ। ਬੇਸ ਵਧੀਆ ਬਣ ਗਿਆ ਤਾਂ ਫਿਰ ਮਿਡਲ ਚ, ਹਾਈ ਚ ਉਹਨਾਂ ਦੇ ਆਪਣੀ ਪਰਸਨੈਲਿਟੀ ਬਦਲ ਜਾਣੀ।
ਮੈਂ ਮਾਣਯੋਗ ਮੁੱਖ ਮੰਤਰੀ ਪੰਜਾਬ ਸਰਦਾਰ ਭਗਵੰਤ ਸਿੰਘ ਮਾਨ ਜੀ ਦੇ ਸੁਪਨੇ ਨੂੰ ਦਿਲੋਂ ਸਲਾਮ ਕਰਦਾ ਹਾਂ, ਜਿਸ ਨੇ ਇਹ ਉੱਦਮ ਕੀਤਾ ਕਿ ਪ੍ਰਾਇਮਰੀ ਦੇ ਅਧਿਆਪਕਾਂ ਨੂੰ ਫਿਨਲੈਂਡ ਵਰਗੀ ਧਰਤੀ ਤੋਂ ਸਿੱਖਿਆ ਪ੍ਰਾਪਤ ਕਰਨ ਦਾ ਮੌਕਾ ਦਿੱਤਾ ਹੈ।
ਹੁਣ ਪੰਜਾਬ ਸਰਕਾਰ ਹਰ ਕੀਤਾ ਵਾਅਦਾ ਪੂਰਾ ਕਰ ਰਹੀ ਹੈ। ਇਹੀ ਤਾਂ ਹੈ ਸੁਪਨਿਆਂ ਦਾ ਪੰਜਾਬ, ਸਾਡਾ ਪੰਜਾਬ।
हमें इंडियन डोर को ज़्यादा प्रमोट करना चाहिए, not the China doors and China products also. लोगों को समझाएंगे भी, हम खुद भी नहीं करेंगे, अपने परिवार को भी नहीं करने देंगे। Say no to China Dor. हमें अपने क्रिएचर से, हमें अपने लिविंग बीइंग से प्यार होना चाहिए, ना कि ये चाइना डोर से।
ਫਨ ਹੈ, ਪਰ ਆਪਾਂ ਨੂੰ ਇਹ ਗੁੱਡ ਤਰੀਕੇ ਨਾਲ, ਸਹੀ ਤਰੀਕੇ ਨਾਲ ਯੂਜ਼ ਕਰਨਾ ਚਾਹੀਦਾ ਹੈ। ਇਹ ਫੈਸਟੀਵਲ ਹੈ, ਆਪਾਂ ਨੂੰ ਮਨਾਉਣਾ ਚਾਹੀਦਾ ਹੈ, ਪਰ ਇੰਡੀਅਨ ਡੋਰਸ ਨਾਲ। ਇਹ ਅਸੀਂ ਆਪਣੇ ਸਾਰੇ ਫਰੈਂਡਸ ਨੂੰ, ਫੈਮਿਲੀ ਮੈਂਬਰਸ ਨੂੰ ਵੀ ਦੱਸਾਂਗੇ ਕਿ ਚਾਈਨਾ ਡੋਰ ਅਵੋਇਡ ਕਰਨ।
आज हमारे स्कूल ने ये एक प्रोग्राम करवाया ड्यू टू चाइना डोर कि चाइना डोर हमें नहीं यूज़ करनी चाहिए। Say no to China Dor. क्यों? क्योंकि चाइना डोर बच्चों के हाथों में लगती है, है ना, कई जानवरों को इंजरीज होती हैं, है ना, और वैसे भी चाइना डोर से गला कट जाता है, बहुत कुछ होता है, लाइक खून भी आता है सब सबको। तो हमें इंडियन डोर को ज़्यादा प्रमोट करना चाहिए, not the China doors and China products also. लोगों को समझाएंगे भी, हम खुद भी नहीं करेंगे, अपने परिवार को भी नहीं करने देंगे। Say no to China Dor. हमें अपने क्रिएचर से, हमें अपने लिविंग बीइंग से प्यार होना चाहिए, ना कि ये चाइना डोर से।
ਅੱਜ ਸਹੁੰ ਖਾਧੀ ਗਈ ਹੈ ਕਿ ਸਾਨੂੰ ਚਾਈਨਾ ਡੋਰ ਨਹੀਂ ਵਰਤਣੀ ਚਾਹੀਦੀ, ਕਿਉਂਕਿ ਇਸ ਨਾਲ ਜਦੋਂ ਆਪਾਂ ਪਤੰਗ ਉਡਾਉਂਦੇ ਹਾਂ ਤਾਂ ਆਪਣੇ ਪੈਰ 'ਚ ਵੀ ਫਸ ਜਾਂਦੀ ਹੈ ਅਤੇ ਬਹੁਤ ਇਨਸਾਨਾਂ ਦੇ ਗਲੇ ਵੀ ਕੱਟੇ ਜਾਂਦੇ ਨੇ।
ਤਾਂ ਇਸ ਨਾਲ ਸਾਨੂੰ ਇਹ ਵਰਤਣੀ ਨਹੀਂ ਚਾਹੀਦੀ, ਇਹ ਬਹੁਤ ਹਾਨੀਕਾਰਕ ਹੈ। ਹਾਂ, ਅਸੀਂ ਸਹੁੰ ਖਾਧੀ ਹੈ ਅਤੇ ਅਸੀਂ ਇਸ 'ਤੇ ਅਮਲ ਵੀ ਕਰਾਂਗੇ।
ਸਰ, ਸਾਡੇ ਸਕੂਲ ਵਿੱਚ ਅੱਜ ਪ੍ਰੋਗਰਾਮ ਹੋਇਆ ਹੈ ਕਿ ਚਾਈਨਾ ਡੋਰ ਆਪਾਂ ਨੂੰ ਨਹੀਂ ਵਰਤਣੀ ਚਾਹੀਦੀ, ਇਹ ਆਪਣੇ ਲਈ ਬਹੁਤ ਹੀ ਹਾਨੀਕਾਰਕ ਹੈ। ਸਾਨੂੰ ਇੰਡੀਅਨ ਡੋਰਸ ਵਰਤ ਲੈਣੀਆਂ ਚਾਹੀਦੀਆਂ ਨੇ। ਇਹ ਕਾਈਟ ਫਲਾਈਂਗ ਇੱਕ ਫਨ ਹੈ, ਪਰ ਆਪਾਂ ਨੂੰ ਇਹ ਗੁੱਡ ਤਰੀਕੇ ਨਾਲ, ਸਹੀ ਤਰੀਕੇ ਨਾਲ ਯੂਜ਼ ਕਰਨਾ ਚਾਹੀਦਾ ਹੈ। ਇਹ ਫੈਸਟੀਵਲ ਹੈ, ਆਪਾਂ ਨੂੰ ਮਨਾਉਣਾ ਚਾਹੀਦਾ ਹੈ, ਪਰ ਇੰਡੀਅਨ ਡੋਰਸ ਨਾਲ। ਚਾਈਨਾ ਡੋਰਸ ਨੂੰ ਆਪਾਂ ਆਪਾਂ ਨੂੰ ਅਵੋਇਡ ਕਰਨਾ ਚਾਹੀਦਾ ਹੈ। ਇਹ ਅਸੀਂ ਆਪਣੇ ਸਾਰੇ ਫਰੈਂਡਸ ਨੂੰ, ਫੈਮਿਲੀ ਮੈਂਬਰਸ ਨੂੰ ਵੀ ਦੱਸਾਂਗੇ ਕਿ ਚਾਈਨਾ ਡੋਰ ਅਵੋਇਡ ਕਰਨ।
ਸਰ, ਅਸੀਂ ਅਲੱਗ-ਅਲੱਗ ਸਕੂਲਾਂ ਦੇ ਘਰਾਂ ਦੇ ਵਿੱਚ ਵੀ ਜਾ ਕੇ ਮੁਹਿੰਮ ਚਲਾਈ ਹੋਈ ਹੈ ਕਿ ਜਿਹੜਾ ਚਾਈਨਾ ਡੋਰ ਆ, ਲੋਕ ਨਾ ਵਰਤਣ। ਐਜ਼ ਅ ਪੇਰੈਂਟਸ ਮੈਂ ਵੀ ਆਪਣੇ ਬੱਚਿਆਂ ਨੂੰ ਚਾਈਨਾ ਡੋਰ ਕਦੇ ਵੀ ਖਰੀਦਣ ਨਹੀਂ ਦਊਂਗੀ। ਅਤੇ ਨਾਲ ਨਾਲ ਮੇਰੇ ਸਵਾਲ ਵੀ ਉੱਠਦਾ ਹੈ ਪ੍ਰਸ਼ਾਸਨ 'ਤੇ ਕਿ ਜਿੱਥੋਂ ਇਹ ਡੋਰ ਵਿਕਦੀ ਹੈ, ਜੇ ਖਰੀਦਦੇ ਨੇ, ਉਹਨਾਂ ਨੂੰ ਕਿਉਂ ਨਹੀਂ ਨੱਥ ਪਾਈ ਜਾ ਰਹੀ? ਅਤੇ ਮੇਰਾ ਇਹ ਪ੍ਰਸ਼ਾਸਨ ਹੈ ਕਿ ਉਹ ਸਾਡਾ ਸਾਥ ਦੇਊਗੀ ਤਾਂ ਅਸੀਂ ਜ਼ਰੂਰ ਇਸ ਚੀਜ਼ 'ਚ ਕਾਮਯਾਬ। ਬਿਲਕੁਲ ਸਰ, ਬਿਲਕੁਲ। ਜਿਹੜੇ ਜਿਹੜੇ ਵੇਚ ਰਹੇ ਨੇ ਤਾਂ ਉਹਨਾਂ ਨੂੰ ਵੀ ਇੱਕ ਨਾਲ ਸਪੋਰਟ ਮਿਲ ਰਹੀ ਹੈ ਕਿ ਜਿਹੜੇ ਖਰੀਦਣ ਵਾਲੇ ਨੇ। ਮੇਰੇ ਤਾਂ ਇਹੀ ਲੋਕਾਂ ਨੂੰ ਗੁਜ਼ਾਰਿਸ਼ ਆ ਕਿ ਉਹ ਨਾ ਖਰੀਦਣ, ਤਾਂ ਆਪਣੇ ਬੱਚਿਆਂ ਨੂੰ ਵੀ ਜਾਗਰੂਕ ਕਰਨ ਅਤੇ ਖੁਦ ਵੀ ਜਾਗਰੂਕ ਹੋਣ।
ਅਸੀਂ ਸਰ ਇੱਕ ਤਰ੍ਹਾਂ ਦਾ ਮਹਿਲਾ ਮੰਡਲ ਸਟਾਰਟ ਕੀਤਾ, ਜਿਹਦੇ ਵਿੱਚ ਅਸੀਂ ਘਰ ਘਰ ਅਤੇ ਸਕੂਲਾਂ ਦੇ ਵਿੱਚ ਜਾ ਕੇ ਲੋਕਾਂ ਨੂੰ ਅਵੇਅਰ ਕਰ ਰਹੇ ਹਾਂ, ਤਾਂ ਕਿ ਉਹ ਆਪਦੀ ਡੇਲੀ ਲਾਈਫ ਦੇ ਵਿੱਚ ਜਾਂ ਰੂਟੀਨ ਦੇ ਵਿੱਚ, ਜਿਵੇਂ ਉਹ ਕਿ ਅੱਜ ਕੱਲ੍ਹ ਚਾਈਨਾ ਡੋਰ ਹੈ ਜਿਹੜੀ, ਉਹਦੀ ਵਰਤੋਂ ਕਰ ਰਹੇ ਆ, ਜਿਹਦੇ ਕਰਕੇ ਜਾਨਵਰਾਂ ਦਾ ਅਤੇ ਮਨੁੱਖਾਂ ਦਾ ਬਹੁਤ ਜ਼ਿਆਦਾ ਨੁਕਸਾਨ ਹੋ ਰਿਹਾ। ਉਹਨਾਂ ਨੂੰ ਚਾਹੀਦਾ ਵੀ ਉਹ ਬਹੁਤ ਸਾਰੀਆਂ ਹੋਰ ਐਕਟੀਵਿਟੀਜ਼ ਹੁੰਦੀਆਂ ਨੇ, ਉਹ ਕਰ ਲੈਣ, ਜਿਹਦੇ ਕਰਕੇ ਜਿਹੜੇ ਜਾਨਵਰ ਨੇ ਉਹਨਾਂ ਨੂੰ ਕੋਈ ਖਤਰਾ ਨਾ ਪਹੁੰਚੇ ਅਤੇ ਜਿਹੜੇ ਮਨੁੱਖ ਨੇ ਉਹ ਵੀ ਸੇਫ ਰਹਿਣ। ਅਸੀਂ ਸਕੂਲਾਂ ਦੇ ਵਿੱਚ ਜਾ ਜਾ ਕੇ ਬੱਚਿਆਂ ਨੂੰ ਅਵੇਅਰ ਕੀਤਾ, ਉਹਨਾਂ ਨੇ ਸਹੁੰ ਵੀ ਖਾਧੀ ਆ ਵੀ ਅਸੀਂ ਜਿਹੜੀ ਚਾਈਨਾ ਡੋਰ ਆ ਉਹਦੀ ਵਰਤੋਂ ਆ ਜਿਹੜੀ ਉਹ ਨਹੀਂ ਕਰਾਂਗੇ। ਹਾਂਜੀ ਸਰ, ਉਮੀਦ ਹੈਗੀ ਆ, ਜੇ ਪੇਰੈਂਟਸ ਬੱਚੇ ਸਾਡਾ ਸਾਥ ਦੇ ਰਹੇ ਆ ਤਾਂ ਇਹ ਜਿਹੜੀ ਚਾਈਨਾ ਡੋਰ ਆ ਇਹਦੇ 'ਤੇ ਬੈਨ ਲੱਗ ਸਕਦਾ ਗਾ। ਅਤੇ ਜਿਹੜਾ ਪ੍ਰਸ਼ਾਸਨ ਆ ਉਹਨੂੰ ਵੀ ਚਾਹੀਦਾ ਜਿਹੜੀ ਚਾਈਨਾ ਡੋਰ ਆ ਉਹਦੇ 'ਤੇ ਇੱਦਾਂ ਦੇ ਕਾਨੂੰਨ ਬਣਾਏ ਜਾਣ ਅਤੇ ਉਹਨੂੰ ਰੋਕਿਆ ਜਾਵੇ, ਤਾਂ ਕਰਕੇ ਜਿਹੜੀ ਹਰ ਸੁਸਾਇਟੀ ਆ, ਮਨੁੱਖ ਨੇ, ਉਹ ਅਵੇਅਰ ਰਹਿਣ ਅਤੇ ਸੇਫ ਰਹਿਣ ਸਰ।
ਅਸੀਂ ਤਾਂ ਇਹੀ ਕਹਿੰਦੇ ਹਾਂ ਵੀ ਜਿਵੇਂ ਪਤੰਗ ਅਸਮਾਨ ਦੇ ਵਿੱਚ ਉੱਡਦਾ ਹੈ ਨਾ, ਆਪਾਂ ਬੁਲੰਦੀਆਂ ਛੂਹਣੇ ਆ, ਬਟ ਉਹ ਛੂਹਣ ਵਾਸਤੇ ਜਿਹੜੀ ਚਾਈਨਾ ਡੋਰ ਚੱਲਦੀ ਹੈ, ਉਹਦੇ 'ਤੇ ਅਸੀਂ ਬਿਲਕੁਲ ਪਾਬੰਦੀ ਚਾਹੁੰਦੇ ਹਾਂ ਗੌਰਮੈਂਟ ਵੱਲੋਂ ਵੀ ਇਹਦੇ 'ਤੇ ਪਾਬੰਦੀ ਲਗਾਈ ਜਾਵੇ। ਅਸੀਂ ਇਹੀ ਮਹਿਲਾ ਮੰਡਲ ਸਾਰੇ ਅਸੀਂ ਘਰ ਘਰ ਜਾ ਕੇ, ਸਕੂਲਾਂ 'ਚ ਜਾ ਕੇ ਬੱਚਿਆਂ ਨੂੰ ਇਹੀ ਸੰਦੇਸ਼ ਦਿੱਤੇ ਹੈ ਕਿ ਵੀ ਇਹਦੇ ਨਾਲ ਕ- ਮਤਲਬ ਜਾਨਵਰ ਅਤੇ ਇਨਸਾਨੀਅਤ ਕੋਈ ਵੀ ਹੈ, ਮਤਲਬ ਉਹਨਾਂ ਦੇ ਮਤਲਬ ਕੋਈ ਵੀ ਨੁਕਸਾਨ ਹੋ ਸਕਦਾ। ਗਰਦਨ ਦਾ ਮਤਲਬ ਕੋਈ ਵੀ ਕੱਟ ਹੋ ਜਾਂਦਾ। ਪਿੱਛੇ ਅਸੀਂ ਕਈ ਐਕਸੀਡੈਂਟ ਦੇਖੇ ਇਸ ਤਰ੍ਹਾਂ ਦੇ ਵੀ ਕ- ਕਈ ਇਨਸਾਨ ਮਤਲਬ ਕਈ ਕਈਆਂ ਦੇ ਮਤਲਬ ਗਰਦਨ 'ਤੇ ਕੱਟ ਵੱਜ ਗਿਆ ਜਾਂ ਕੁਛ ਵੀ, ਜਾਂ ਜੋ ਜਾਨਵਰ ਜਾ ਰਹੇ ਆ, ਅਸਮਾਨ 'ਚ ਉੱਡ ਰਹੇ ਆ, ਉਡਾਰੀ ਮਾਰ ਰਹੇ ਆ, ਬਟ ਉਹਨੂੰ ਇਹ ਨਹੀਂ ਪਤਾ ਵੀ ਮੈਂ ਉੱਡਦਾ ਉੱਡਦਾ ਮਤਲਬ ਨੀਚੇ ਵੀ ਗਿਰ ਜੂੰਗਾ। ਉਹ ਚਾਈਨਾ ਡੋਰ ਨਾਲ ਇਹਦਾ ਨੁਕਸਾਨ ਬਹੁਤ ਹੈ। ਅਤੇ ਹੁਣ ਇਹੀ ਮੁਹਿੰਮ ਹੈ ਸਾਡੀ ਸਾਰੇ ਲੇਡੀਜ਼ ਦੀ ਵੀ ਘਰ ਘਰ ਜਾ ਕੇ, ਗਲੀ ਗੁਆਂਢ ਜਾ ਕੇ ਅਸੀਂ ਸਾਰਿਆਂ ਨੂੰ ਇਹੀ ਅਵੇਅਰ ਕਰੀਏ ਕਿ ਵੀ ਇਸ ਦੀ ਵਰਤੋਂ ਨਾ ਕੀਤੀ ਜਾਵੇ।
Thank you.
ਲੱਗਦਾ ਵੀ ਕਿਤੇ ਨਾ ਕਿਤੇ ਪ੍ਰਸ਼ਾਸਨ ਜ਼ਰੂਰ ਸਖਤੀ ਕਰ ਰਿਹਾ, ਪਰ ਫਿਰ ਵੀ ਕਿਤੇ ਨਾ ਕਿਤੇ ਜਿਹੜੇ ਮਾਪੇ ਨੇ ਉਹ।
ਹਾਂਜੀ, ਚੋਰੀ ਛੁਪੇ ਫੇਰ ਵੀ ਵੇਚ ਰਹੇ ਆ, ਉਹਨਾਂ 'ਤੇ ਵੀ ਜੁਰਮਾਨਾ ਚਾਹੀਦਾ ਜਿਹੜੇ ਵੇਚ ਰਹੇ ਆ ਅਤੇ ਜਿਹੜੇ ਖਰੀਦ ਰਹੇ ਆ। ਹਾਂਜੀ, ਸਾਡੇ ਆ ਟੰਡਨ ਸਕੂਲ ਦੇ ਵਿੱਚ ਬਹੁਤ ਵਧੀਆ ਪ੍ਰੋਗਰਾਮ ਹੋਇਆ। ਇਹਨਾਂ ਨੇ ਸਾਰਿਆਂ ਨੇ ਸਹੁੰ ਖਾਧੀ ਆ ਵੀ ਅਸੀਂ ਚਾਈਨਾ ਡੋਰ ਯੂਜ਼ ਨਹੀਂ ਕਰਾਂਗੇ ਅਤੇ ਅੱਗੇ ਵੀ ਕਿਸੇ ਨੂੰ ਨਹੀਂ ਕਰਨ ਦੇਵਾਂਗੇ।
ਚਾਈਨਾ ਡੋਰ ਹੈ, ਆਪਾਂ ਨੂੰ ਉਹ ਯੂਜ਼ ਨਹੀਂ ਕਰਨੀ ਚਾਹੀਦੀ, ਕਿਉਂਕਿ ਉਹਦੇ ਨਾਲ ਆਪਾਂ ਨੂੰ ਬਹੁਤ ਸਾਰੇ ਨੁਕਸਾਨ ਨੇ। ਤਾਂ ਇਹਦੇ ਨਾਲ ਹੀ ਮੈਂ ਆਪਣੇ ਪ੍ਰਸ਼ਾਸਨ ਨੂੰ, ਆਪਣੇ ਬਰਨਾਲਾ ਨਿਵਾਸੀਆਂ ਨੂੰ ਇੱਕ ਨਿਵੇਦਨ ਕਰਦੀ ਹਾਂ ਕਿ ਜਿਸ ਜਗ੍ਹਾ 'ਤੇ ਵੀ ਚਾਈਨਾ ਡੋਰ ਵਿਕ ਰਹੀ ਹੈ, ਤਾਂ ਅਗਰ ਤੁਸੀਂ ਉਸਦੇ ਬਾਰੇ ਸੂਚਨਾ ਦਿੰਦੇ ਹੋ ਤਾਂ ਤੁਹਾਡੀ ਜੋ ਸੂਚਨਾ ਦਿੱਤੀ ਜਾਏਗੀ ਤਾਂ ਉਸਨੂੰ ਗੁਪਤ ਰੱਖਿਆ ਜਾਏਗਾ। ਤਾਂ ਪਲੀਜ਼ ਆਪਾਂ ਇਹ ਕੋਸ਼ਿਸ਼ ਕਰੀਏ ਕਿ ਚਾਈਨਾ ਡੋਰ ਆਪਣੇ ਬੱਚਿਆਂ ਨੂੰ ਨਾ ਖਰੀਦਣ ਦਈਏ, ਨਾ ਹੀ ਯੂਜ਼ ਕਰਨ ਦਈਏ, ਕਿਉਂਕਿ ਇਹਦੇ ਨਾਲ ਆਪਣੇ ਲਈ ਹੀ ਵੀ ਇਹ ਹਾਨੀਕਾਰਕ ਹੈ ਅਤੇ ਪੰਛੀਆਂ ਲਈ, ਜਾਨਵਰਾਂ ਲਈ ਬਹੁਤ ਜ਼ਿਆਦਾ ਹਾਨੀਕਾਰਕ ਹੈ। ਤਾਂ ਮੈਂ ਸਾਰਿਆਂ ਨੂੰ ਇਹੀ ਨਿਵੇਦਨ ਕਰਦੀ ਹਾਂ ਕਿ ਆਪਾਂ ਚਾਈਨਾ ਡੋਰ ਦਾ ਆਪਾਂ ਉਹਨੂੰ ਅਵੋਇਡ ਹੀ ਕਰੀਏ। ਇੱਕ ਫੈਸਟੀਵਲ ਜੋ ਹੈ, ਜੋ ਬਸੰਤ ਪੰਚਮੀ ਹੈ, ਉਹਨੂੰ ਇੱਕ ਆਪਾਂ ਨੇ ਜੋਏਫੁਲ ਬਣਾਉਣਾ, ਨਾ ਕਿ ਹਾਰਮਫੁਲ ਬਣਾਉਣਾ। ਸਰ, ਬੱਚਿਆਂ ਨੂੰ ਸਹੁੰ ਖਵਾਈ ਗਈ ਕਿ say no to China Dor. ਬੱਚਿਆਂ ਨੂੰ ਚਾਈਨਾ ਡੋਰ ਦੇ ਨਾਲ ਉਹਨਾਂ ਨੂੰ ਐਗਜ਼ਾਮਪਲਸ ਦਿੱਤੀਆਂ ਗਈਆਂ, ਉਹਨਾਂ ਨੂੰ ਦੱਸਿਆ ਗਿਆ ਕਿ ਕਿਵੇਂ ਚਾਈਨਾ ਡੋਰ ਆਪਣੇ ਗਲੇ ਨੂੰ ਕੱਟ ਸਕਦੀ ਹੈ, ਆਪਣੇ ਹੱਥ ਨੂੰ ਕੱਟ ਸਕਦੀ ਹੈ, ਆਪਣੇ ਫਿੰਗਰਸ ਨੂੰ ਕੱਟ ਸਕਦੀ ਹੈ। ਬੱਚਿਆਂ ਨੂੰ ਕਈ ਤਰ੍ਹਾਂ ਦੇ ਸਲੋਗਸ ਸਲੋਗਨਸ ਵੀ ਦਿਖਾਏ ਗਏ, ਬੱਚਿਆਂ ਨੂੰ ਐਕਟੀਵਿਟੀਜ਼ ਕਰਾਈਆਂ ਗਈਆਂ, ਬੱਚਿਆਂ ਨੂੰ ਬਰਡਸ ਦੇ ਜੋ ਕੱਟੇ ਹੋਏ ਉਹਨਾਂ ਦੇ ਵਿੰਗ ਸੀਗੇ ਉਹ ਦਿਖਾਏ ਗਏ, ਬੱਚਿਆਂ ਨੂੰ ਜਾਗਰੂਕ ਕੀਤਾ ਗਿਆ ਕਾਫੀ ਤਰ੍ਹਾਂ ਦੀਆਂ ਐਕਟੀਵਿਟੀਜ਼ ਦੇ ਨਾਲ।
देखिए, फर्स्ट ऑफ ऑल तो ये बहुत अच्छी बात है कि हमने अपने स्कूल से ये स्टार्ट किया और लेडीज़ जो हैं, जो आई हैं इसमें कंट्रीब्यूट करने के लिए, we are very thankful to them। बहुत अच्छा है कि उन्होंने ये हाथ में हाथ में लिया है। कोई भी चीज़ जब लेडीज़ स्टार्ट करती हैं तो वो सक्सेसफुल होता ही है, क्योंकि वो बैकबोन है सोसाइटी की। उन्होंने ये चीज़ सोच ली है तो ये सक्सेसफुल होना ही है। चाइनाज डोर हमारे लिए हर चीज़ से डिफेक्टिव ही है, इन अ सेंस आप उसकी हार्मफुल इफ़ेक्ट्स देखिए, प्लास्टिक से बना हुआ है, ज़रा सा इंजरी हो जाए तो बैंडेज लगाता रहता है बच्चा। और दूसरा, हम लोकल इंडस्ट्रीज़ को क्यों नहीं प्रमोट करें? तो ये बहुत अच्छा स्टेप लिया है हम लोगों ने और इवन हमारे प्राइम मिनिस्टर ने बोला है, always encourage the Indian product, तो हम उसको एनकरेज कर रहे हैं।
ਹਾਂਜੀ ਸਰ, ਅਸੀਂ ਸਕੂਲ ਸਕੂਲ ਜਾ ਕੇ ਇਹ ਮੁਹਿੰਮ ਚਲਾ ਰਹੇ ਹਾਂ ਕਿ ਬੱਚੇ ਜੋ ਚਾਈਨਾ ਡੋਰ ਯੂਜ਼ ਕਰ ਰਹੇ ਹੈ, ਉਹਦੇ ਨਾਲ ਜੋ ਪੰਛੀਆਂ ਨੂੰ ਜਾਨ ਮਾਲ ਦਾ ਨੁਕਸਾਨ ਹੋ ਰਿਹਾ। ਪਹਿਲਾਂ ਹੀ ਆਪਾਂ ਦੋ ਤਿੰਨ ਦਿਨ ਪਹਿਲਾਂ ਹੀ ਜੋ ਕੇਸਿਸ ਆਏ ਆ, ਮਤਲਬ ਸਾਰਿਆਂ ਦੀ ਗੱਲ ਜਿੱਦਾਂ ਹੁੰਦਾ ਹੈ, ਚਾਈਨਾ ਡੋਰ ਦੇ ਨਾਲ ਕਾਫੀ ਨੁਕਸਾਨ ਹੋ ਰਿਹਾ। ਅਤੇ ਸਰ ਸਾਨੂੰ ਇਹ ਹੈ ਵੀ ਬੱਚੇ ਚਾਈਨਾ ਡੋਰ ਨਾ ਯੂਜ਼ ਕਰਕੇ ਆਪਣੀ ਲੋਕਲ ਡੋਰ ਹੈਗੀ ਹੈ ਜਿਹੜੀ, ਉਹ ਯੂਜ਼ ਕਰਨ। ਸਰ ਅਸੀਂ ਮੰਨ ਸਕੂ ਬਰਨਾਲਾ ਦੇ ਸਾਰੇ ਸਕੂਲਾਂ ਦੇ ਵਿੱਚ ਜਾ ਕੇ ਮੁਹਿੰਮ ਚਲਾ ਰਹੇ ਹਾਂ ਤਾਂ ਕਿ ਬੱਚੇ ਚਾਈਨਾ ਡੋਰ ਦਾ ਇਸਤੇਮਾਲ ਨਾ ਕਰਨ। ਵੈਸੇ ਹੋਰ ਗੇਮਸ ਬਹੁਤ ਹੁੰਦੀਆਂ ਨੇ, ਮੈਂ ਚਾਹੁੰਦੀ ਹਾਂ ਕਿ ਬੱਚੇ ਪਤੰਗਬਾਜ਼ੀ ਤੋਂ ਗੁਰੇਜ਼ ਕਰਨ, ਵੀ ਹੋਰ ਖੇਡਾਂ ਵੱਲ ਜਾਣ।